ਪੁਰਾਣੇ ਖੁੰਡ ਪੁਰਾਣੇ ਹੁੰਦੇ ਆ, ਆਓ ਪੁਰਾਣੇ ਖੁੰਡ। ਭਰਾ ਪ੍ਰਸਿੱਧ ਕਹਿੰਦੇ ਪੰਜਾਬੀ ਲੋਕ ਗਾਇਕ ਹੈ ਤੇ ਨਾਲ ਸਾਡੇ ਸੋਹੀ ਸਾਹਿਬ ਬੈਠੇ, ਮਨਜੀਤ ਸੋਹੀ ਜੀ, ਲਖਨ ਹੋਣੀ ਸਾਡੇ ਵੀਰ ਮੇਰੇ ਵੀਰੋ ਪੁੱਜੇ ਹੋਏ ਆ। 31 ਤਰੀਕ ਦਾ ਸੱਦਾ ਹੈ ਅਚਲ ਸਾਹਿਬ ਦੇ ਕਬੱਡੀ ਕੱਪ ਦਾ। ਲਓ ਇੱਕ ਪਾਸੇ ਪੈ ਗਏ ਕਰਾਰੇ ਦੇ ਹੱਥ ਔਰ ਦੂਜੇ ਪਾਸੇ ਆਓ ਜਿਵੇਂ ਕਹਿੰਦੇ ਤਜਰਬਾ ਤਜਰਬਾ ਹੁੰਦਾ, ਚੜ੍ਹਦੀ ਬਰੇਸ।
ਇਹ ਗੁਰਦਿੱਤ
ਇਹਨੂੰ ਟਾਰਜਨ ਕਹਿੰਦੇ ਆ। ਇਹਦਾ ਕਿਸ਼ਨਗੜ੍ਹ ਪਿੰਡ ਹੈ ਖਡੂਰ ਸਾਹਿਬ ਦੇ ਲਾਗੇ। ਇਹ ਪੱਕੇ ਤੌਰ ਤੇ ਕੈਨੇਡਾ ਰਹਿੰਦਾ ਹੈ। ਉਹ ਦਰਸ਼ਕ ਵੀਰੋ, ਜੱਫਾ ਵਧੀਆ ਲੱਗਿਆ ਤਾਂ ਇੱਕ ਵਾਰੀ ਫੇਰ ਸਵਾਦ ਆਉਂਦਾ ਹੈ, ਸਵਾਦ ਆਉਂਦਾ ਦਰਸ਼ਕਾਂ ਨੂੰ, ਸਵਾਦ ਆਉਂਦਾ ਹੈ ਖੇਡ ਪ੍ਰੇਮੀਆਂ ਨੂੰ। ਜੱਸਾ ਸੰਘਵਾਲ ਵਾਲਾ ਓਂਕਾਰ ਸੇਖੋਂ ਦੇ ਨਾਲ ਪੁੱਜਿਆ ਹੋਇਆ ਹੈ। ਲੈ ਵੀ ਜੱਸਿਆ ਬਾਈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਵੱਡੇ ਸਹਿਯੋਗ ਨੇ ਅੱਜ ਦੇ ਇਸ ਖੇਡ ਮੇਲੇ ਦੇ ਲਈ ਮੇਰੇ ਮਿੱਤਰੋ। ਇੱਧਰ ਜੱਫਾ ਤੇ ਉੱਧਰ ਜੱਫਾ। ਹੁਣ ਰਾਜਿਆਂ ਦੀ ਕਾਹਤੋਂ ਘੱਟ ਰਹਿ ਗਏ ਉਹ ਤਾੜੀਆਂ ਬਾਰੇ। ਸਵਾਦ ਵੱਖਰਾ ਹੋਇਆ ਪਿਆ ਹੈ। ਇਹ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਹੈ। 30
ਔਰ ਆਵਾ ਅੰਬਾ ਮੇਰੇ ਵੀਰੋ ਤੇ ਸਰਨਾ, ਅੰਬਾ ਤੇ ਸਰਨਾ, ਅੰਬਾ ਤੇ ਸਰਨਾ, ਆ ਟੱਕਰ ਜ਼ਬਰਦਸਤ ਹੈ ਯਾ ਅੰਬਾ ਸੁਰ ਸਿੰਘ ਦੀ ਧਰਤੀ ਦਾ।
ਅੰਬਾ ਅੰਬਾ ਸੁਰ ਸਿੰਘ ਦੀ ਧਰਤੀ ਦਾ।
ਅੱਜ ਹਾਰ
ਥੋੜਾ ਜਿਹਾ ਇਧਰੋਂ ਆਪਾਂ ਕੰਟਰੋਲ ਕਰੀਏ, ਥੋੜਾ ਜਿਹਾ ਪਿੱਛੇ ਜਿਹੜੇ ਬੈਠੇ ਆ ਨਾ ਹੁੰਦੀ। ਪਿਛਲੇ ਦਿਨੀ ਦਲਜੀਤ ਨੇ ਆਖਿਆ, ਪ੍ਰਸਿੱਧ ਕਹਿੰਦੇ ਮੇਰੇ ਵੀਰੋ ਪੰਜਾਬੀ ਲੋਕ ਗਾਇਕ ਨੇ ਦਲਜੀਤ ਦੋਸਾਂਝ ਨੇ, ਵੀ ਮੈਂ ਵੀ ਕਬੱਡੀ ਵੇਖਦਾ ਨੂਰੀ, ਪਰ ਸਾਨੂੰ ਜੇ ਐਡੇ ਐਡੇ ਬੰਦੇ ਜਿਹੜੇ ਸਾਡੇ ਭਰਾ ਵੇਖਦੇ ਆ, ਸਾਡੇ ਪੰਜਾਬ ਦਾ ਮਾਣ, ਤੇ ਇਹਨਾਂ ਗਰਾਊਂਡਾਂ 'ਚੋਂ ਡਿਸਪਲਿਨ ਦੇਣਾ ਵੀ ਬਹੁਤ ਜ਼ਰੂਰੀ ਹੈ। ਸਤਿਕਾਰ ਹੈ, ਸਾਰੇ ਵੀਰ ਕਬੱਡੀ ਨੂੰ ਪਿਆਰ ਕਰਦੇ ਆ। ਲਓ ਇੱਕ ਪਾਸੇ ਅਮਰਤ ਔਲਖ ਹੈ, ਇਹਨੂੰ ਔਲਖਾਂ ਵਾਲਾ ਕਹਿੰਦੇ ਆ, ਇਹਦੇ ਰਿਕਾਰਡ ਬੋਲਦੇ ਮੇਰੇ ਮਿੱਤਰੋ। ਆਓ ਸਾਹਮਣੇ ਲੱਗਿਆ ਜ਼ੋਰ। ਸੰਤੂ ਨੰਗਲ ਵਾਲਿਓ, ਤਾੜੀਆਂ ਆਪ ਹੀ ਮਾਰੀ ਚੱਲਿਓ। ਅੱਜ ਹਾਰਲੇ ਵਰਿੰਦਰਾ ਕਿਸੇ ਕੰਮ ਨੂੰ ਘਰੇ ਜਾਣਗੇ ਜਿਹਦੇ ਵਿੱਚ ਅਮਰਤ ਤਿਆਰ ਹੈ, ਜਸ਼ਨ ਤਿਆਰ ਹੈ। ਇਹਨੂੰ ਰਾਜਾ ਪੱਤਰੀ ਵਾਲਾ ਕਹਿੰਦੇ, ਕਬੱਡੀ ਦਾ ਗੇਮ ਚੇਂਜਰ ਮੇਰੇ ਮਿੱਤਰੋ। ਕੀ ਬਾਤ ਹੈ। ਉਹ ਸੰਤੂ ਨੰਗਲ ਵਾਲਿਓ, ਮੁੱਲ ਮੁੜ ਗਿਆ ਕਿ ਨਹੀਂ ਬੈਠਿਆਂ ਦਾ? ਇੱਕ ਵਾਰੀ ਤਾੜੀਆਂ ਬਾਰੇ। ਸੰਗਤ ਖੁਸ਼ ਆ ਬਈ ਅੱਜ
ਹੋਈ ਹੈ।
ਸਿਰਾ ਕਰਵਾਇਆ ਹੈ। ਨਿੱਕਾ ਨਦੋਹਰ ਵਾਲਾ ਪਾਉਂਦਾ ਰੇਡ ਪੂਰੇ ਦਿਮਾਗ ਦੇ ਨਾਲ, ਪੂਰੇ ਐਨ ਮਟਕ ਦੇ ਨਾਲ ਰੇਡਾਂ ਪਾਉਂਦਾ, ਪਰ ਟਾਰਜਨ ਕਹਿੰਦਾ ਵੀ ਪੁਰਾਣੇ ਖੁੰਡ ਪੁਰਾਣੇ ਹੁੰਦੇ ਆ। ਆਓ ਪੁਰਾਣੇ ਖੁੰਡ ਪੁਰਾਣੇ ਹੁੰਦੇ ਆ, ਪੁਰਾਣੇ ਖੁੰਡ ਪੁਰਾਣੇ ਹੁੰਦੇ। ਲੱਗਿਆ ਜੋ
ਆਓ ਤਾੜੀਆਂ ਜ਼ੋਰਦਾਰ ਮਾਰ ਦਿਓ ਵੀ ਕਬੱਡੀ ਦਾ ਟਾਰਜਨ ਹੈ ਨੌਜਵਾਨ।
ਸੰਤੂ ਨੰਗਲ ਵਾਲਿਓ, ਮੁੰਡੇ ਦੇ ਜੱਫੇ ਕਿੱਦਾਂ ਲੱਗੇ ਫਿਰ ਦੱਸਿਓ।
ਆਓ ਤਾੜੀ ਜੀ ਮਾਰ ਕੇ ਅੰਬਾ ਨੌਜਵਾਨ ਬਈ ਬਾਜੂ ਪੈਂਕਿਆਂ ਵਾਲੇ ਦਾ ਚੇਲਾ ਹੈ, ਸਰਦਾਰ ਰਵੀ ਸ਼ੇਰ ਸਿੰਘ ਦਾ ਪੁੱਤਰ ਹੈ, ਸੁਰ ਸਿੰਘ ਦੀ ਧਰਤੀ ਦਾ ਜੰਮਪਲ ਹੈ, ਕਬੱਡੀ ਦਾ ਨਵਾਬ ਹੈ। ਦੂਜੇ ਪਾਸੇ ਕੁਲਦੀਪ ਹੈ ਸ਼ਿਕਾਰ ਮਾਛੀਆਂ ਵਾਲਾ, ਇੱਕ ਪਾਸੇ ਗੁਰਦਾਸਪੁਰੀਆ ਆ, ਦੂਜੇ ਪਾਸੇ ਤਰਨ ਤਾਰਨ ਵਾਲਾ, ਪਰ ਆਹ ਕੁਲਦੀਪ ਸ਼ਿਕਾਰਾਂ ਵਾਲਾ।
ਈਸ਼ ਪੁੱਜ ਗਿਆ ਸ਼ੀਲੂ ਹਰਿਆਣੇ ਵਾਲੇ ਦਾ ਵੀਰ, ਔਰ ਗੱਲ ਹੋਊਗੀ ਜਦੋਂ ਸ਼ੀਲੂ ਪੁੱਜੂਗਾ। ਆਓ ਸਾਹਮਣੇ ਅਗਲੀ ਕਬੱਡੀ ਅੰਬੇ ਦੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਅੱਜ ਹਾਰਲੇ ਕਿਸੇ ਗੱਲ ਨੂੰ ਜਿੱਤੇ ਜਾਣਗੇ, ਅੱਜ ਹਾਰਲੇ ਮੇਰੇ ਵੀਰੋ। ਇੱਕ ਪਾਸੇ ਕੁਲਦੀਪ ਆ, ਸ਼ਿਕਾਰ ਮਾਛੀਆਂ ਪਿੰਡ ਆ, ਆਓ ਕਰਦਾ ਜ਼ੋਰ, ਆਓ ਕਰਦਾ ਜ਼ੋਰ ਅਜਮਾਇਸ਼।
ਆਹ ਪੁਆਇੰਟ ਰੇਡਰ ਦੇ ਖਾਤੇ ਵਿੱਚ ਅੰਬਾ ਸੁਰ ਸਿੰਘੀਆ ਨੰਬਰ ਜੋੜ ਗਿਆ। ਸਾਡਾ ਵੀਰ ਸੋਹਣੀ ਬੱਠਲਾ।
ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ, ਐਨ ਦੁਨੀਆ ਦੀ ਕਰੀਮ ਖੇਡ ਰਹੀ ਹੈ। ਆਓ ਪੱਤਰੀ ਵਾਲਾ ਰਾਜਾ ਇਸ ਵੇਲੇ ਅਟਾਰੀ ਬਾਰਡਰ ਦੇ ਇਲਾਕੇ ਦਾ, ਐਨ ਕਰੂ ਕਮਾਲ ਖਾਲਸੇ ਦੇ ਇਲਾਕੇ ਦਾ, ਪਰ ਦੂਜੇ ਪਾਸੇ ਮੇਰੇ ਮਿੱਤਰੋ
ਆਓ ਦੇਖਾਂਗੇ ਪੱਤਰੀ ਵਾਲਾ ਰਾਜਾ ਕੇ ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਪੁੰਜੇ ਨਹੀਂ ਲੱਗਣ ਦਿੰਦਾ। ਨੇ ਚਾਰ ਜਾਫੀ ਨੇ, ਚਾਰੇ ਤਿਆਰ ਨੇ, ਟਾਰਜਨ ਵੀ ਤਿਆਰ ਹੈ, ਸ਼ਿਕਾਰਾਂ ਵਾਲਾ ਕੁਲਦੀਪ ਵੀ ਤਿਆਰ ਹੈ, ਨਾਲ ਕਾਲਵਾਂ ਦਾ ਹਰਪਾਲ। ਆ ਦੇਖਾਂਗੇ ਸਾਹਮਣੇ ਗੁਰਦਿੱਤ। ਆਓ ਕਬੱਡੀ ਦਾ ਟਾਰਜਨ ਤੇ ਪੁਆਇੰਟ ਘਰਿਆਲਾ ਸਾਹਿਬ ਰੇਡਰ ਦੇ ਖਾਤੇ ਵਿੱਚ ਹੈ, ਪੁਆਇੰਟ ਧਾਬੀ ਦੇ ਖਾਤੇ ਵਿੱਚ, ਅੰਬੇ ਦੇ ਖਾਤੇ ਵਿੱਚ ਨੰਬਰ ਜੁੜਦਾ ਹੋਇਆ। ਅਗਲੀ ਰੇਡ ਸੁੱਖਾ ਮੱਗਾ ਆ ਗਿਆ।
ਸੁੱਖਾ ਮੱਗਾ ਆ ਗਿਆ, ਜਿਹਨੂੰ ਸੁਧਾਰ ਦੇ ਮੇਲੇ ਤੇ ਕਹਿੰਦੇ ਮੇਰੇ ਵੀਰੋ ਸੋਨਾਲੀਕਾ 4x4 ਦੇ ਨਾਲ ਮਾਨ ਸਨਮਾਨ ਬਖਸ਼ਿਆ ਗਿਆ ਹੈ। ਤੌਲੀਏ ਕਲਾਸਾਂ ਤੋਂ ਸਫ਼ਰ ਸ਼ੁਰੂ ਹੋਇਆ ਖੇਡ ਕਬੱਡੀ ਦਾ, ਅੱਜ ਸੋਨਾਲੀਕਾ ਤੱਕ, ਅੱਜ ਡਿਫੈਂਡਰਾਂ ਤੱਕ, ਅੱਜ ਵੱਡੇ ਵੱਡੇ ਮਾਨਾਂ ਸਨਮਾਨਾਂ ਤੱਕ ਮੇਰੇ ਮਿੱਤਰੋ। ਐਨੇ 10 ਲੱਖ ਦੇ ਜੱਫੇ ਲਾਏ ਐ ਭੁਲੱਥਾਂ ਦੇ ਕਬੱਡੀ ਕੱਪ ਦੇ। ਇਹ ਗੇਮ ਚੇਂਜਰ ਆ ਖੇਡ ਕਬੱਡੀ ਦਾ, ਇਹਨੂੰ ਪੱਧਰੀ ਵਾਲਾ ਰਾਜਾ ਕਹਿੰਦੇ ਆ। ਤਾਂਹੀਓ ਤੇ ਮਨਜੀਤ ਸੋਹੀ ਭੱਜ ਕੇ।
ਦੀ ਧਰਤੀ ਆ, ਉਹ ਸੂਰਮਿਆਂ ਦੀ ਧਰਤੀ ਆ। ਆ ਅੰਬਾ ਤੇ ਦੂਜੇ ਪਾਸੇ ਆ ਗੁਰਦਿੱਤ ਕਬੱਡੀ ਦਾ ਟਾਰਜਨ। ਇੱਕ ਪਾਸੇ ਅੰਬਾ ਤੇ ਗੁਰਦਿੱਤ, ਅੰਬਾ ਤੇ ਗੁਰਦਿੱਤ। ਆਓ ਸਾਹਮਣੇ ਟੱਕਰ ਸਿਰੇ ਦੀ ਤੇ ਨੰਬਰ ਜਾਫੀ ਦੇ ਖਾਤੇ ਵਿੱਚ ਜੁੜ ਗਿਆ। ਅਗਲੀ ਰੇਡ ਜੱਪ ਆ ਗਿਆ ਜਲਾਲ ਸਾਹਿਬ।
Tarzan, Tarzan is back. ਵੀ ਮੈਂ ਠੀਕ ਆ ਵਾਕਈ ਟਾਰਜਨ। ਮੈਂ ਪਹਿਲਾਂ ਗੱਲ ਕਹੀ ਸੀ ਵੀ ਤਕੜੇ ਹੋਣਾ ਇਹ ਵੱਡੀ ਗੱਲ।